ਇਸ ਤਰ੍ਹਾਂ ਸੀਗਾ ਜੀ ਕਿ ਇੱਕ ਅੱਠ ਨੰਬਰ ਡਿਵੀਜ਼ਨ ਦੇ ਵਿੱਚ ਇੱਕ ਡੈੱਡ ਬਾਡੀ ਮਿਲੀ ਸੀਗੀ ਬੈੱਡ ਬਾਕਸ ਦੇ ਵਿੱਚੋਂ, ਤੇ ਉਹਦੀ ਤਫਤੀਸ਼ ਦੌਰਾਨ ਉਹਦੇ ਜਿਹੜੇ ਦੋ ਦੋਸ਼ੀ ਸੀਗੇ ਮੇਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਵਿਦਇਨ ਚੌਵੀ ਆਵਰਸ ਉਸ ਕੇਸ ਨੂੰ ਟਰੇਸ ਕਰ ਲਿਆ ਗਿਆ। ਕੱਲ੍ਹ ਸਵੇਰੇ ਪੁਲਿਸ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਸ ਤਰ੍ਹਾਂ ਇੱਕ ਘਰ ਦੇ ਵਿੱਚੋਂ ਸਮੈਲ ਆ ਰਹੀ ਹੈ। ਉੱਥੇ ਜਾ ਕੇ ਘਰ ਦੀ ਮਾਲਕ ਜਿਹੜੀ ਹਿਮਾਚਲ ਦੇਵੀ ਸੀ, ਉਹਨੂੰ ਬੁਲਾਇਆ ਗਿਆ, ਉਹ ਕਮਰਾ ਖੋਲ੍ਹਿਆ ਗਿਆ, ਫੋਰੈਂਸਿਕ ਬੁਲਾਈ ਗਈ ਤੇ ਜਦੋਂ ਸਰਚ ਕੀਤੀ ਗਈ, ਉਹਦੇ 'ਚ ਕਾਫੀ ਪੁਰਾਣੀ ਬਾਡੀ ਮਿਲੀ ਸੀ ਜਿਹੜੀ ਕਿ ਕਾਫੀ ਹੱਦ ਤੱਕ ਗਲੀ ਹੋਈ ਸੀ। ਔਰ ਉਹ ਫਿਰ ਉਹਦੀ ਤਫਤੀਸ਼ ਕਰਦੇ ਕਰਦੇ ਇੱਕ ਲੇਡੀ ਔਰ ਇੱਕ ਬੰਦਾ ਸਨੋਜ ਕੁਮਾਰ, ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਨਿੱਜੀ ਰੰਜਿਸ਼ ਨੂੰ ਲੈ ਕੇ Jalandhar ਪੁਲਿਸ ਨੇ ਚੌਵੀ ਘੰਟਿਆਂ ਦੇ ਅੰਦਰ ਇੱਕ ਅੰਨ੍ਹੇ ਕਤਲ ਵਿੱਚ ਸ਼ਾਮਿਲ ਦੋ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਵੇਰਵਿਆਂ ਦਾ ਖੁਲਾਸਾ ਕਰਦਿਆਂ Jalandhar ਪੁਲਿਸ ਨੂੰ ਇੱਕ ਬੰਦ ਘਰ ਵਿੱਚੋਂ ਬਦਬੂ ਆਉਣ ਦੀ ਸੂਚਨਾ ਮਿਲੀ ਸੀ। ਉਨ੍ਹਾਂ ਦੱਸਿਆ ਕਿ ਥਾਣਾ ਡਿਵੀਜ਼ਨ ਨੰਬਰ ਅੱਠ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਫਿੰਗਰਪ੍ਰਿੰਟ ਅਤੇ ਡੌਗ ਸਕੁਐਡ ਦੀ ਟੀਮਾਂ ਨਾਲ ਮ੍ਰਿਤਕ ਦੀ ਸ਼ਨਾਖਤ ਵਿਨੋਦ ਕੁਮਾਰ ਉਰਫ ਨੁਕੁਲ ਕੁਮਾਰ ਵਜੋਂ ਹੋਈ ਹੈ, ਜਿਸ ਦੀ ਲਾਸ਼ ਘਰ ਦੇ ਉੱਪਰਲੇ ਹਿੱਸੇ ਵਿੱਚ ਇੱਕ ਬੈੱਡ ਦੇ ਅੰਦਰ ਬਰਾਮਦ ਹੋਈ ਹੈ। ਪੁਲਿਸ ਨੇ ਦੱਸਿਆ ਕਿ ਇਸ ਕੇਸ ਦੀ ਪਛਾਣ ਹਿਮਾਚਲੀ ਦੇਵੀ ਪੁੱਤਰ ਹਰੀਸਰਨ ਵਾਸੀ ਭੰਗਲੇ ਮਾਜਰਾ ਕਪਾਹੀ, ਥਾਣਾ ਕਪਾਹੀ, ਜ਼ਿਲ੍ਹਾ ਮੰਡੀ, ਹਿਮਾਚਲ ਪ੍ਰਦੇਸ਼ ਵਜੋਂ ਹੋਈ ਹੈ। ਪੁਲਿਸ ਨੇ ਪੁੱਛਗਿੱਛ ਦੌਰਾਨ ਹਿਮਾਚਲ ਦੇਵੀ ਨੇ ਕਬੂਲ ਕੀਤਾ ਹੈ ਕਿ ਉਸਨੇ ਸਨੋਜ ਕੁਮਾਰ ਦੀ ਮਦਦ ਨਾਲ ਵਿਨੋਦ ਕੁਮਾਰ ਦਾ ਕਤਲ ਕੀਤਾ, ਜੋ ਨਿੱਜੀ ਰੰਜਿਸ਼ ਕਾਰਨ ਉਸ ਨੂੰ ਜਨਤਕ ਤੌਰ ਤੇ ਬਦਨਾਮ ਕਰ ਰਿਹਾ ਸੀ, ਜਿਸ ਕਾਰਨ ਪਰੇਸ਼ਾਨੀ ਵੱਧ ਗਈ ਅਤੇ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੇ ਮਾਮਲੇ ਦੀ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। Bureau report, Jalandhar Breeze T V.
ਇਸ ਤਰ੍ਹਾਂ ਸੀਗਾ ਜੀ ਕਿ ਇੱਕ ਅੱਠ ਨੰਬਰ ਡਿਵੀਜ਼ਨ ਦੇ ਵਿੱਚ ਇੱਕ ਡੈੱਡ ਬਾਡੀ ਮਿਲੀ ਸੀਗੀ ਬੈੱਡ ਬਾਕਸ ਦੇ ਵਿੱਚੋਂ, ਤੇ ਉਹਦੀ ਤਫਤੀਸ਼ ਦੌਰਾਨ ਉਹਦੇ ਜਿਹੜੇ ਦੋ ਦੋਸ਼ੀ ਸੀਗੇ ਮੇਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਵਿਦਇਨ ਚੌਵੀ ਆਵਰਸ ਉਸ ਕੇਸ ਨੂੰ ਟਰੇਸ ਕਰ ਲਿਆ ਗਿਆ। ਕੱਲ੍ਹ ਸਵੇਰੇ ਪੁਲਿਸ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਸ ਤਰ੍ਹਾਂ ਇੱਕ ਘਰ ਦੇ ਵਿੱਚੋਂ ਸਮੈਲ ਆ ਰਹੀ ਹੈ। ਉੱਥੇ ਜਾ ਕੇ ਘਰ ਦੀ ਮਾਲਕ ਜਿਹੜੀ ਹਿਮਾਚਲ ਦੇਵੀ ਸੀ, ਉਹਨੂੰ ਬੁਲਾਇਆ ਗਿਆ, ਉਹ ਕਮਰਾ ਖੋਲ੍ਹਿਆ ਗਿਆ, ਫੋਰੈਂਸਿਕ ਬੁਲਾਈ ਗਈ ਤੇ ਜਦੋਂ ਸਰਚ ਕੀਤੀ ਗਈ, ਉਹਦੇ 'ਚ ਕਾਫੀ ਪੁਰਾਣੀ ਬਾਡੀ ਮਿਲੀ ਸੀ ਜਿਹੜੀ ਕਿ ਕਾਫੀ ਹੱਦ ਤੱਕ ਗਲੀ ਹੋਈ ਸੀ। ਔਰ ਉਹ ਫਿਰ ਉਹਦੀ ਤਫਤੀਸ਼ ਕਰਦੇ ਕਰਦੇ ਇੱਕ ਲੇਡੀ ਔਰ ਇੱਕ ਬੰਦਾ ਸਨੋਜ ਕੁਮਾਰ, ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਨੇ ਉਹਨੂੰ ਸ਼ਰਾਬ ਦੇ ਵਿੱਚ ਕੋਈ ਨਸ਼ੀਲੀ ਚੀਜ਼ ਪਾ ਕੇ ਪਿਲਾਤੀ ਸੀ ਔਰ ਉਹਨੂੰ ਬਾਕਸ ਦੇ ਵਿੱਚ ਬੰਦ ਕਰਤਾ। ਮਰਨ ਤੋਂ ਬਾਅਦ ਬੰਦ ਕੀਤਾ ਕਿ ਨਹੀਂ, ਇਹ ਫੋਰੈਂਸਿਕ ਤੇ ਪੋਸਟਮਾਰਟਮ ਦੇ ਵਿੱਚ ਆਏਗਾ ਐਗਜ਼ੈਕਟ ਟਾਈਮ ਆਫ ਡੈਥ, ਤੇ ਉਹਨੂੰ ਮਾਰ ਦਿੱਤਾ ਗਿਆ ਸੀ। ਮਾਰਨ ਦਾ ਕਾਰਨ ਜੋ ਹੁਣ ਤੱਕ ਤਫਤੀਸ਼ ਆਇਆ ਜੀ ਕਿ ਜਿਹੜੀ ਲੇਡੀ ਹੈ ਉਹ ਉਹਨੂੰ ਜ਼ਿਆਦਾ ਪਸੰਦ ਨਹੀਂ ਕਰਦੀ ਸੀ ਵਿਨੋਦ ਕੁਮਾਰ, ਜਿਹੜਾ ਕਿ ਇਹਦਾ ਆਪਣੇ ਆਪ ਨੂੰ ਹਸਬੈਂਡ ਕਲੇਮ ਕਰਦਾ ਸੀ, ਔਰ ਉਹਦੇ ਨਾਲ ਕੋਈ ਫਿਜ਼ੀਕਲ ਇੰਟੀਮੇਸੀ ਨਹੀਂ ਰੱਖਣਾ ਚਾਹੁੰਦੀ ਸੀ, ਜਦ ਕਿ ਉਹ ਉਹਨੂੰ ਫੋਰਸ ਕਰਦਾ ਸੀ ਔਰ ਸ਼ਾਇਦ ਇਸੇ ਕਰਕੇ ਇਹ ਉਹਨੇ ਕਰ। ਬੱਚੇ ਦੋ ਇਹਦੇ ਹੈਗੇ ਆ, ਉਹਨਾਂ ਦੇ ਟੇਕ ਕੇਅਰ ਪ੍ਰਮੋਦ ਕਰਦਾ ਔਰ ਜਿਹੜਾ ਘਰ ਹੈ ਇਹ ਵੀ ਪ੍ਰਮੋਦ ਦਾ ਹੈ ਜੋ ਇਹਨੇ ਉਹਨੂੰ ਦਿੱਤਾ ਹੋਇਆ ਸੀ ਰਹਿਣ ਵਾਸਤੇ।